ਗੁਰਾਇਆਂ ਦੇ ਨੇੜੇ ਧੁਲੇਤੇ ਪਿੰਡ ਦੇ ਵਿੱਚ ਸਰਦਾਰ ਬੁੱਧ ਸਿੰਘ ਜੀ ਅਖਾੜਾ ਚਲਾ ਰਹੇ ਨੇ ਔਰ ਸਰਦਾਰ ਬੁੱਧ ਸਿੰਘ ਜੀ ਕਾਂਟਾ ਕੁਸ਼ਤੀ ਨੂੰ ਬੜਾ ਪਿਆਰ ਕਰਦੇ ਆ, ਕਾਂਟਾ ਕੁਸ਼ਤੀ ਤੋਂ ਆਪਣੀ ਜਾਨ ਵੀ ਵਾਰਦੇ ਆ। ਉਹ ਪਹਿਲਵਾਨਾਂ ਨੂੰ ਕਹਿੰਦੇ ਹੁੰਦੇ ਆ, ਜੇ ਕੁਸ਼ਤੀ ਕਰਨੀ ਤਾਂ ਕਾਂਟਾ ਕੁਸ਼ਤੀ ਕਰੋ, ਸੈਦੂ ਕੁਸ਼ਤੀ ਦੇ ਵਿੱਚ ਕੁਝ ਨਹੀਂ ਰੱਖਿਆ। ਤਾਂ ਮੈਂ ਗੱਲ ਅਰਜ਼ ਕਰਦਾ, ਉਮੀਦ ਹੈ ਕਿ ਬੜੇ ਪਿਆਰ ਦਾ ਸਬੂਤ ਦਿਓਗੇ। ਧੁਲੇਤੇ ਵਾਲਾ ਬੁੱਧ ਸਿੰਘ ਪਹਿਲਵਾਨ ਬਈ, ਧੁਲੇਤੇ ਵਾਲਾ ਬੁੱਧ ਸਿੰਘ ਪਹਿਲਵਾਨ ਬਈ, ਕਾਂਟਾ ਕੁਸ਼ਤੀ ਤੋਂ ਵਾਰਦਾ ਹੈ ਜਾਨ ਬਈ, ਕਾਂਟਾ ਕੁਸ਼ਤੀ ਤੋਂ ਵਾਰਦਾ ਹੈ ਜਾਨ ਬਈ। ਮੱਖਣ ਫਿਲੌਰ ਯਾਰਾਂ ਦਾ ਯਾਰ ਹੈ, ਕਾਂਟਾ ਕੁਸ਼ਤੀ ਨਾ ਰੱਖਦਾ ਪਿਆਰ ਹੈ। ਅਖਾੜਿਆਂ ਦੇ ਵਿੱਚ ਪੂਰੀ ਪਹਿਚਾਣ ਬਈ, ਅਖਾੜਿਆਂ ਦੇ ਵਿੱਚ ਪੂਰੀ ਪਹਿਚਾਣ ਬਈ। ਧੁਲੇਤੇ ਵਾਲਾ ਬੁੱਧ ਸਿੰਘ ਪਹਿਲਵਾਨ ਬਈ, ਧੁਲੇਤੇ ਵਾਲਾ ਬੁੱਧ ਸਿੰਘ ਪਹਿਲਵਾਨ ਬਈ, ਧੁਲੇਤੇ ਵਾਲਾ ਬੁੱਧ ਸਿੰਘ ਪਹਿਲਵਾਨ ਬਈ। ਧੁਲੇਤੇ ਵਾਲਾ ਪਹਿਲਵਾਨ ਭੋਲਾ ਕਾਸ਼ਣੀ, ਵਿਰੋਧੀਆਂ ਦੀ ਚੰਗੀ ਹੈ ਬਣਾਉਂਦਾ ਚਾਸਣੀ। ਗਾਮਾ ਧੁਲੇਤਾ ਚੰਗਾ ਬੰਨੇ ਰਗੜਾ, ਫੇਰ ਕੇ ਗੋਡਾ ਹੈ ਮਕਾਉਂਦਾ ਝਗੜਾ। ਦੁਨੀਆ ਦੇ ਵਿੱਚ ਪੂਰੀ ਬਣੀ ਸ਼ਾਨ ਬਈ, ਦੁਨੀਆ ਦੇ ਵਿੱਚ ਪੂਰੀ ਬਣੀ ਸ਼ਾਨ ਬਈ। ਧੁਲੇਤੇ ਵਾਲਾ ਬੁੱਧ ਸਿੰਘ ਪਹਿਲਵਾਨ ਬਈ, ਕਾਂਟਾ ਕੁਸ਼ਤੀ ਤੋਂ ਵਾਰਦਾ ਹੈ ਜਾਨ ਬਈ। ਧੁਲੇਤੇ ਵਾਲਾ ਬੁੱਧ ਸਿੰਘ ਪਹਿਲਵਾਨ ਬਈ। ਪਰਦੀਪ ਪੂਰੇ ਵਾਲੇ ਆਲੋਵਾਲ ਦਾ, ਛਿੰਝ ਕਰਵਾਉਂਦਾ ਬੰਦਾ ਹੈ ਕਮਾਲ ਦਾ। ਕਿਸ਼ਨ ਕੋਚ ਯਾਰੋ ਮਿਹਨਤਾਂ ਕਰਾਉਂਦਾ ਹੈ, ਧੁਲੇਤੇ ਵਿੱਚ ਪੂਰੇ ਦਾ ਬਈ ਸਿਖਾਉਂਦਾ ਹੈ। ਤਰਾਸ਼ਦਾ ਹੈ ਪੂਰਾ ਰੱਖ ਕੇ ਧਿਆਨ ਬਈ, ਤਰਾਸ਼ਦਾ ਹੈ ਪੂਰਾ ਰੱਖ ਕੇ ਧਿਆਨ ਬਈ। ਧੁਲੇਤੇ ਵਾਲਾ ਬੁੱਧ ਸਿੰਘ ਪਹਿਲਵਾਨ ਬਈ, ਕਾਂਟਾ ਕੁਸ਼ਤੀ ਤੋਂ ਵਾਰਦਾ ਹੈ ਜਾਨ ਬਈ। ਧੁਲੇਤੇ ਵਾਲਾ ਬੁੱਧ ਸਿੰਘ ਪਹਿਲਵਾਨ ਬਈ। ਧੁਲੇਤੇ ਵੱਲੋਂ ਮਹਿੰਦਰ ਗਾਇਕਵਾੜ ਬਈ, ਦਿੰਦਾ ਹੈ ਬੱਕਰੀ ਗੁੱਲਾਂ ਤੇ ਝਾੜ ਬਈ। ਦੌਲਤਪੁਰੀਆ ਯਾਰ ਸੱਚੀ ਗੱਲ ਦਾ, ਧੁਲੇਤੇ ਅਖਾੜੇ ਦਾ ਹੈ ਨਾਂ ਚੱਲਦਾ। ਜੌਂਟੀ ਗੁਜਰ ਲੁੱਟਦਾ ਮੈਦਾਨ ਬਈ, ਜੌਂਟੀ ਗੁਜਰ ਲੁੱਟਦਾ ਮੈਦਾਨ ਬਈ। ਧੁਲੇਤੇ ਵਾਲਾ ਬੁੱਧ ਸਿੰਘ ਪਹਿਲਵਾਨ ਬਈ, ਕਾਂਟਾ ਕੁਸ਼ਤੀ ਤੋਂ ਵਾਰਦਾ ਹੈ ਜਾਨ ਬਈ। ਧੁਲੇਤੇ ਵਾਲਾ ਬੁੱਧ ਸਿੰਘ ਪਹਿਲਵਾਨ ਬਈ।